ਮਾਨ ਤੇ ਸਨਮਾਨ ਜਿਹੜੇ ਕਹਿੰਦੇ ਕੀਤੇ ਜਾ ਰਹੇ ਆ।
ਵੀਰੇ, ਵੀਰੇ, ਇੱਕ ਮਿੰਟ ਢਿੱਲੇ।
ਇੱਕ ਮਿੰਟ ਰੁਕ ਜਾਓ ਜੀ, ਇੱਕ ਮਿੰਟ ਸਿਰਫ। ਗਰਾਊਂਡ।
ਬਾਈ, ਇੱਥੇ ਹੂਟਰਾਂ ਨੂੰ ਦੀਂਹਦਾ ਨਹੀਂ, ਉਧਰ ਵੀ ਇਕੱਠ ਬਹੁਤ ਜ਼ਿਆਦੇ ਆ।
ਗਰਾਊਂਡ ਕਲੀਅਰ ਕਰਾਓ ਜੀ ਪਹਿਲਾਂ।
ਵੀਰੇ, ਪਹਿਲਾਂ ਗਰਾਊਂਡ ਕਲੀਅਰ ਕਰਾ ਲਓ, ਫੇਰ ਕਬੱਡੀ ਕਰਾਇਓ।
ਆ ਇੱਕ ਬਾਬਾ ਜੀ ਆਏ ਆ ਤੇ ਇਹਦਾ ਗੇੜਾ ਲਾਊਗਾ ਜੀ, ਜਰੂਰ ਮਾਨ ਤਾਨ ਕਰ ਦਿਓ। ਬਹੁਤ ਬਹੁਤ ਧੰਨਵਾਦ। ਲੈ ਵੀ ਆ ਰੋਡਿਆਂ ਵਾਲਿਆ, 6 ਤੇ 7 ਮਾਰਚ ਨੂੰ ਆ ਜੀ ਲੋਹਾ ਖੇੜੇ ਦੇ ਵਿੱਚ ਹੋਣਗੀਆਂ ਗੱਲਾਂ ਵੱਡੀਆਂ। ਉਧਰ ਗੋਬਿੰਦ ਕੈਨੇਡਾ ਤੇ ਜਤਿੰਦਰ ਕੈਨੇਡਾ ਐਲਾਨ ਕਰਦੇ ਆ ਵੀ ਅਗਲੇ ਸਾਲ 11,000 ਦੇ ਨਾਲ 10 ਦਾ ਮਾਨ ਸਨਮਾਨ ਹੋਵੇਗਾ। ਲੈ ਵੀ ਬੂਟਿਆ, ਪਹਿਲੀ ਪੈ ਗਈ ਆ।
ਲਓ, ਪਹਿਲੀ ਕਬੱਡੀ ਪੈ ਰਹੀ ਖੇਡ ਮੈਦਾਨ ਵਿੱਚ ਮੇਰੇ ਮਿੱਤਰੋ, ਸੋਨੀ ਭਾਦੜੇ ਦੋਦੜੇ ਦਾ ਇਲਾਕਾ ਆਹ ਕਹਿੰਦੇ ਫੱਕਰ ਝੰਡੇ ਵਾਲਾ ਤੇ ਢੀਲਾ ਜਾਟਲੀ ਆ। ਬਹਿ ਜਾਓ ਮੇਰੇ ਭਰਾ ਬਣ ਕੇ। ਉਧਰ ਧੀਰਾ ਬਛੂਆਣਾ, ਕਾਲਾ ਚਾਚਾ ਜੀ, ਜਗਤਾਰ ਜੀ ਤੇ ਨਾਲ ਸਾਡਾ ਤਾਊ ਮਿਸਤਰੀ, ਰਾਜੂ ਮਿਸਤਰੀ, ਅਮਰਜੀਤ ਮਿਸਤਰੀ ਤੇ ਗੁਰੀ ਗਿੱਲ ਹੋਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਹਾਕਮ ਵਾਲੀਆ ਤਿਆਰ, ਔਰ ਕਹਿੰਦੇ ਸਾਹੋਕੇ ਦਾ ਚੋਬਰ ਤਿਆਰ। ਇਧਰਲੇ ਬੰਨੇ ਕਹਿੰਦੇ ਗੱਲਾਂ ਦੁਨੀਆ ਵਿੱਚ ਵੱਡੀਆਂ ਨੇ ਮੇਰੇ ਮਿੱਤਰੋ। ਸੁਖਰਾਜ ਕੌਣ ਆ ਗਿਆ?
ਲਓ, ਛੰਨਾ ਵਾਲਾ ਕਹਿੰਦੇ ਪੱਟੂ ਦਾ ਵੀਰ ਭੂਰੀ ਆ ਗਿਆ ਹੈ। ਗੁਰਦੀਪ ਸਿੰਘ, ਆਓ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਬਹੁਤ ਵੱਡਾ ਮੇਲਾ ਚੱਲਦਾ ਹੈ ਬੱਛੋਆਣੇ ਦੇ ਕਬੱਡੀ ਕੱਪ ਦਾ ਪਹਿਲਾ ਸੈਮੀਫਾਈਨਲ। ਇਹ ਮੈਚ ਹੋਣਗੇ ਟਿਕਾਣੇ ਜਾਂ ਟਾਉਣਗੇ, ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ। ਖੁੰਡੀਆਂ ਦੇ ਸਿੰਗ ਫਸ ਗਏ, ਹੁਣ ਨਿੱਤਰੂ ਵੜੇਵੇਂ ਖਾਣੀ। ਪਰ ਗੁਰਦੀਪ ਸਿੰਘ, ਆਓ ਛੰਨਾ ਵਾਲਾ ਭੂਰੀ, ਉੱਡ ਜੋ ਉੱਡ ਜੋ ਕਰਦਾ ਤਕੜਾ ਨੰਬਰ ਇਸ ਨੌਜਵਾਨ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਆਹ ਨੌਜਵਾਨ ਵੀ ਇਸੇ ਇਲਾਕੇ ਦਾ, ਇਹਨਾਂ ਪਿੰਡਾਂ ਦਾ ਹੈ। ਮਾਲਵਾ ਕਬੱਡੀ ਕਲੱਬ ਲਈ ਕਹਿੰਦੇ ਇਹ ਨੌਜਵਾਨ ਨਿਊਜ਼ੀਲੈਂਡ ਤਕੜਾ ਖੇਡਿਆ। ਲਓ ਗੁਰਪ੍ਰੀਤ ਵਰੇ ਸਾਹਿਬ ਦਾ ਮਾਨਸਾ ਵਾਲਾ ਪਾਉਂਦਾ ਹੋਇਆ ਰੇਡ। ਇੱਕ ਪਾਸੇ ਰਵੀ ਸਾਹੋਕੇ ਦਾ ਹੈ ਔਰ ਹਾਕਮ ਵਾਲੀਆ ਜੱਗੂ ਹੈ। ਚਾਰ ਨੇ ਚਾਰੇ ਤਿਆਰ ਬਰ ਤਿਆਰ, ਬਾਈ ਦੀਆਂ ਪੱਟਾਂ ਤੇ ਥਾਪੀਆਂ।
ਉਧਰ, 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 ਸਾਨ ਭਿੜ ਪਏ, ਸਾਨ ਭਿੜ ਪਏ, ਸਾਨ, ਸਾਨ, ਲੱਗ ਗਈ ਜਾਨ। ਸਾਹੋਕੇ।
ਰਵੀ ਸਾਹੋ ਵਾਲਾ ਹੈ ਕਿ ਸਾਹੋਕੇ ਪਿੰਡ ਮੁੰਡੇ ਦੀ ਪੂਰੀ ਚੜ੍ਹਾਈ ਹੈ। ਹੋ ਗਿਆ ਮਸ਼ਹੂਰ, ਬੜੀ ਮਿਹਨਤ ਲਾਈ ਹੈ, ਹੋ ਗਿਆ ਮਸ਼ਹੂਰ, ਬੜੀ ਮਿਹਨਤ ਲਾਈ ਹੈ। ਦੁਨੀਆ ਦੇ ਵਿੱਚ ਨਾਮ ਚੱਲਦਾ ਸਾਹੋ ਵਾਲੇ ਦਾ, ਪਰ ਅਗਲੀ ਰੇਡ ਜਾਣ ਦੀ ਆ, ਢੀਲਾ ਆ ਗਿਆ। ਮੇਲਾ ਕਹਿੰਦੇ ਸਿਰੇ ਦਾ ਚੱਲਦਾ ਹੈ ਵੀ ਬੂਟੇ ਵੀਰ, ਪੈ ਗਈ ਰੇਡ ਤੇ ਕਰੀਂ ਗੱਲ।
ਲਓ ਢੀਲਾ ਜਾਂਡਲੀ ਦਾ ਕਬੱਡੀ ਪਾ ਰਿਹਾ ਕਬੱਡੀ ਦੇ ਮੈਦਾਨ ਵਿੱਚ ਮੇਰੇ ਮਿੱਤਰੋ, ਕਿ ਅੱਖੀਆਂ ਨੂੰ ਚੀਜ਼ ਕੋਈ ਪਿਆਰੀ ਲੱਗ ਜੇ, ਚੰਗੇ ਭਲੇ ਬੰਦੇ ਨੂੰ ਬਿਮਾਰੀ ਲੱਗ ਜੇ, ਆਹ ਦਿਲ ਵਿੱਚੋਂ ਚੀਸ ਫਿਰ ਕਾਲਜੇ ਨੂੰ ਆਉਂਦੀ ਆ। ਇਹ ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ, ਆਹ ਮੁੰਡਾ ਇਹਨਾਂ ਪਿੰਡਾਂ ਦਾ। ਇੰਦਰਜੀਤ ਰੂਮੀ ਪ੍ਰਧਾਨ ਦੀ ਟੀਮ ਲਈ, ਚਰਨਜੀਤ ਬਰਾੜ ਦੇ ਲਈ ਖੇਡਿਆ। ਜੰਗ ਕਬੱਡੀ ਕਲੱਬ ਕੈਨੇਡਾ ਦੇ ਮੈਦਾਨਾਂ ਵਿੱਚ ਸ਼ੀਰੇ ਚੱਕ ਲਈ ਸ਼ੇਰ ਦੇ ਕਹਿੰਦੇ ਚਰਚੇ ਨੇ ਮੇਰੇ ਮਿੱਤਰੋ। ਦੁਨੀਆ ਦਾ ਟਾਪਰ ਸਾਹਮਣੇ ਕਬੱਡੀ ਪਾ ਰਿਹਾ ਆਰ ਮੂਹਰੇ ਵੀ ਟੱਪਰੀ ਹੈ, ਮੂਹਰੇ ਵੀ ਟੱਪਰੀ ਹੈ, ਮੂਹਰੇ ਵੀ ਟੱਪਰੀ ਹੈ।
ਸਾਹੋ ਵਾਲਾ ਟੱਕਰ ਸਿਰੇ ਦੀ। ਏ ਏ ਚੱਕ ਅਲੀ ਸ਼ੇਰ ਦਾ ਸੀਰਾ ਤੇ ਰਵੀ ਹੇ। ਚਾਰ ਬੁਲਟ ਜਿੱਤੇ ਐ, ਇੱਕ ਗੱਡੀ ਜਿੱਤਿਆ। ਮੰਨਿਆ ਪਰਮੰਨਿਆ ਸਟਾਰ ਚੱਕ ਅਲੀ ਸ਼ੇਰ ਦਾ ਸੀਰਾ ਨੰਬਰ ਆਪਣੀ ਟੀਮ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਮੈਚ ਕਹਿੰਦੇ ਫਸਿਆ ਹੋਇਆ, ਨੰਬਰ ਅੱਧੇ ਦਾ ਫਰਕ, ਜਿੱਤੂ ਕੌਣ ਇਹ ਤੇ ਪ੍ਰਮਾਤਮਾ ਜਾਣਦਾ। ਤਾਂ ਪੂਰੀ ਛੰਨਾ ਵਾਲਾ ਰੇਡ ਪਾ ਰਿਹਾ। ਲੈ ਵੀ ਫੱਕਰ ਝੰਡੇ ਵਾਲਿਆ, ਅੱਜ ਜੱਫੇ ਲਾਉਣੇ ਪੈਣੇ ਆ। ਲੈ ਵੀ ਸੋਨੀ, ਜੱਫੇ ਲਾਉਣੇ ਪੈਣੇ ਆ। ਪੈਂਦੀ ਹੋਈ ਰੇਡ ਤੇ, ਪਰ ਛੰਨਾ ਵਾਲਾ ਜੱਫਾ ਟਾਵਾਂ ਖਾਂਦਾ, ਛੰਨਾ ਵਾਲਾ ਜੱਫਾ ਟਾਵਾਂ ਖਾਂਦਾ। ਅਗਲੀ ਰੇਡ ਗੁਰਪ੍ਰੀਤ ਫੇਰ ਤੁਰ ਪਿਆ। ਉੱਡ ਜੋ ਉੱਡ ਜੋ ਕਰਦੀ ਜਵਾਨੀ ਹੈ। ਮੈਚ ਕਹਿੰਦੇ ਬਰਾਬਰ ਦਾ, ਇੱਕ ਪਾਸੇ ਥੋਰੀ ਬੱਛੋਆਣਾ ਟੀਮ ਖੇਡਦੀ ਹੈ ਔਰ ਦੂਸਰੇ ਪਾਸੇ ਹਾਕਮ ਵਾਲਾ ਖੇਡਦੀ ਹੈ। ਤਾਂ ਵਰੇ ਗੁਰਪ੍ਰੀਤ,
ਫਰੇ ਸਾਹਿਬ ਦਾ ਗੁਰਪ੍ਰੀਤ ਕਬੱਡੀ ਪਾ ਰਿਹਾ। ਪਾਰਸ ਮੂਮ ਉਹ ਵੀ ਲਾਈਵ ਆਨੰਦ ਮਾਣਦਾ ਭਰਾ ਸਾਡਾ।
ਕਿਆ ਬਾਤ ਹੈ।
ਇਧਰ ਬੱਛੋਆਣਾ ਹਾਕਮ ਵਾਲਾ, ਬੱਛੋਆਣਾ ਹਾਕਮ ਵਾਲਾ, ਸਿਰੇ ਦਾ ਮੈਚ ਆ ਮੇਰੇ ਮਿੱਤਰੋ। ਇਧਰਲੇ ਬੰਨੇ ਢੀਲਾ ਜਾਂਡਲੀ ਵਾਲਾ ਕਬੱਡੀ ਪਾ ਰਿਹਾ ਹੈ। ਬੱਛੋਆਣਾ ਦੀ ਟੀਮ ਵੀ ਕਹਿੰਦੇ ਚੋਟੀ ਦੀ ਬਣਾਈ ਹੈ। ਨਵੀਂ ਉਮਰ ਦੇ ਮੁੰਡੇ ਕਿੱਦਾਂ ਦੀ ਗੱਲ ਕਰਨਗੇ। ਆਹ ਸਾਹਮਣੇ ਕਹਿੰਦੇ ਕੱਲ ਰਾਤ ਦੇ ਮੇਲੇ ਦਾ ਜੇਤੂ ਕਬੱਡੀ ਪਾ ਰਿਹਾ ਹੈ। 4 ਤੇ 5 ਚੱਕ ਸੈਦੋਕੇ ਦਾ ਮੇਲਾ ਖੇਡਿਆ ਜਾਣਾ ਹੈ। ਆ ਜਿਓ ਫਿਰ ਉੱਥੇ।
ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ, ਕਿਆ ਬਾਤ ਹੈ।
ਹਾਂ, ਮੈਚ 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 ਬਰੋਬਰੀ ਦੇ ਹੋ ਗਿਆ ਬੱਛੋਆਣੀਓ ਕਿ ਅੜੋ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ,
ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ,
ਅਗਲਾ ਵੀ ਇੱਕੀਆਂ ਦੀ 31 ਮੋੜਦਾ।
ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ। ਮੈਚ ਕਹਿੰਦੇ ਫਸ ਗਿਆ, ਅੱਧੇ ਦਾ ਫਰਕ ਹੈ। ਲਓ ਚੱਕਾਂ ਵਾਲੇ ਦੀ ਰੇਡ ਤੇ ਜੱਗੂ ਤੇ ਸੀਰਾ, ਜੱਗੂ ਤੇ ਸੀਰਾ, ਜੱਗੂ ਤੇ ਸੀਰਾ।
ਵਾਹ ਓ ਸ਼ੀਰਿਆ, ਵਾਹ ਓ ਸ਼ੀਰਿਆ।
ਮੇਲਾ ਗੂੰਜਦਾ ਹੈ।
ਸ਼ੀਰਾ ਕਹਿੰਦੇ ਇਸ ਇਲਾਕੇ ਦਾ ਮਾਣ ਹੈ। ਇੱਕ ਵਾਰੀ ਤਾੜੀਆਂ ਮਾਰ ਦਿਓ ਸ਼ੀਰੇ ਲਈ ਮੇਰੇ ਮਿੱਤਰੋ। ਆ ਦੁਨੀਆ ਜਿੱਤਣ ਵਾਲੇ ਮੱਲ ਅੱਜ ਦੇ ਕਬੱਡੀ ਕੱਪ ਦੇ ਪੁੱਜੇ ਆ। ਛੰਨਾ ਵਾਲੇ ਦੇ ਪੱਟਾਂ ਤੋਂ ਪਤਾ ਲੱਗਦਾ, ਘਰ ਖਾਧਾ, ਤਿਆਰੀ ਕੀਤੀ ਹੈ। ਆਓ ਛੰਨਾ ਵਾਲਾ, ਆਓ ਛੰਨਾ ਵਾਲਾ, ਸੜਦਾ ਲਾ ਲਾ ਕੇ
ਏ ਕਿਆ ਬਾਤ ਹੈ। ਉਹ ਸਕੋਰ ਬੋਰਡ ਤੇ ਨਜ਼ਰ ਮਾਰੋ ਵੀ ਮੈਚ ਬਿਲਕੁਲ ਬਰਾਬਰੀ ਤੇ ਹੈ। ਉਹ ਬੱਛੋਆਣੇ ਵਾਲਿਓ, ਮੈਚ ਕਿਵੇਂ ਲੱਗਦਾ? ਭੰਗੜਾ ਪੈਂਦਾ, ਭੰਗੜਾ ਪੈਂਦਾ, ਆ ਮੇਲਾ ਮਾਨਸੇ ਚੱਲਦਾ ਆ। ਭੰਗੜਾ ਪੈਂਦਾ, ਭੰਗੜਾ ਪੈਂਦਾ। ਪਹਿਲਾ ਸੈਮੀਫਾਈਨਲ, 7:12 ਮਿੰਟ ਦਾ ਸਮਾਂ ਹੋ ਗਿਆ। ਲੈ ਵੀ ਬੱਛੋਆਣੇ ਵਾਲਿਓ, ਤੁਹਾਨੂੰ ਇਸ ਗੱਲ ਲਈ ਵੀ ਮੁਬਾਰਕਬਾਦ ਹੈ ਵੀ ਟਾਈਮ ਸਿਰ ਫਾਈਨਲ ਹੋ ਜਾਵੇਗਾ। ਗੁਰਪ੍ਰੀਤ ਤੇ ਰਵੀ, ਗੁਰਪ੍ਰੀਤ ਤੇ ਰਵੀ, ਗੁਰਪ੍ਰੀਤ ਤੇ
ਰਵੀ। ਆਉਂਦੇ ਸਾਰੇ ਗੋਡੀਆਂ ਤੇ ਹੀ ਐ, ਆਉਂਦੇ ਸਾਰੇ ਗੋਡੀਆਂ ਤੇ ਹੀ ਐ।
ਗੋਡਿਆਂ ਤੇ ਹੀ ਹੈ।
ਉਧਰ ਕਹਿੰਦੇ ਮਾਨ ਸਾਹਿਬ ਦਾ ਧੰਨਵਾਦ ਕਰਦੇ ਆ, ਕੋਰੇ ਵਾਲੀਆ ਮਾਨ। ਗੱਲਾਂ ਸਿੱਧੂ ਮੂਸੇ ਵਾਲੇ ਦੀਆਂ ਕਿ ਪੀਵੀ 65 ਮੋਹਾਲੀ ਦਾ ਤਿੰਨ ਜ਼ੀਰਵਾਂ ਪਿੱਛੇ 8 ਬੱਲੀਏ, ਜਿਵੇਂ ਰੌਲੇ ਵਾਲੇ ਟੱਕਾਂ ਵਿੱਚ ਫਿਰ ਇਹ ਖੌਰੂ ਪਾਉਂਦਾ ਜੱਟ ਬੱਲੀਏ। ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ।
ਸੋਨੀ, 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 ਓ ਬਾਈ, ਸੋਨੀ ਦੇ ਜੱਫੇ ਕਿਵੇਂ ਲੱਗੇ? ਇੱਕ ਤਾੜੀ ਫੱਕਰ ਝੰਡੇ ਵਾਲੇ ਸੋਨੀ ਲਈ ਜ਼ੋਰਦਾਰ।
ਇਹ ਕੰਮਕਾਰ ਦੱਸ ਤੇਰਾ ਕੀ ਚੋਬਰਾ।
ਹੱਲਾ ਗੁੱਲਾ ਰੱਖੀ ਦਾ ਕਰਾ ਕੇ ਪਤਲੋ, ਹੱਲਾ ਗੁੱਲਾ ਰੱਖੀ ਦਾ ਕਰਾ ਕੇ ਪਤਲੋ। ਫੱਕਰ ਝੰਡੇ ਵਾਲਾ ਕਹਿੰਦੇ ਸਿਰਾ ਲਾ ਗਿਆ, ਤਿੰਨ ਜੱਫੇ ਲਾ ਕੇ ਐਨ ਮੁੰਡੇ ਨੇ ਬਹਿ ਜਾ ਬਹਿ ਜਾ ਕਰਾਤੀ।
ਆਓ ਤਿੰਨ ਜੱਫੇ ਲਾ ਕੇ ਸੁਖਰਾਜ, ਮਿੱਤਰਾਂ ਦੇ ਕੱਪ ਉੱਤੇ ਹੋ ਹੋਣੀ ਆ।
ਜਿਹੜੀ ਗੱਲ ਬਾਤ ਦੀ ਤੂੰ ਗੱਲ ਕਰਦੀ, ਮਿੱਤਰਾਂ ਦੇ ਕੱਪ ਉੱਤੇ ਉਹ ਹੋਣੀ ਐ। ਆਓ ਮਿੱਤਰਾਂ ਦੇ ਕੱਪ ਤੇ ਕੁੜੇ ਦੇਖ ਲਲਕਰੇ ਵੱਜਦੇ ਚੱਕਾਂ ਵਾਲੇ ਦੀ ਰੇਡ ਤੇ। ਰਵੀ ਸਾਹੋਕੇ ਦਾ, ਰਵੀ ਸਾਹੋਕੇ ਦਾ, ਰਵੀ ਸਾਹੋਕੇ ਦਾ। ਏ ਨੰਬਰ ਜਾਫੀਆਂ ਦਾ, ਨੰਬਰ ਜਾਫੀਆਂ ਦਾ, ਨੰਬਰ ਜਾਫੀਆਂ ਦਾ। ਉਹ ਬਾਈ, ਮੈਚ ਕਿੱਦਾਂ ਲੱਗਦਾ?
ਮੈਚ ਅੱਗ ਨਿਕਲੀ ਜਾਂਦੀ ਆ ਕਿ ਮਿੱਤਰਾਂ ਨੇ ਧੂਣੀ ਬਾਲੀ, ਆਪਾਂ ਇਕੱਠੇ ਬਹਿ ਕੇ ਸੇਕਾਂਗੇ।
ਕਿਆ ਬਾਤ ਹੈ।
ਆ ਚੋਟੀ ਦਾ ਮੈਚ ਆ ਬੱਦੋਵਾਲ, ਆ ਬੱਛੋਆਣੇ ਵਿੱਚ ਅੱਗ ਨਿਕਲਦੀ ਵੇਖਾਂਗੇ, ਅੱਗ ਨਿਕਲਦੀ ਆ। ਠੋਰੀ ਨੇ ਟੀਮ ਬਣਾਈ ਆ, ਠੋਰੀ 2 ਨੰਬਰ ਤੇ ਆ, ਨਾਲ ਹਰਵਿੰਦਰ ਆ, ਨਾਲ ਫੱਕਰ ਝੰਡੇ ਵਾਲਾ। ਏ ਹਰਵਿੰਦਰ ਆ ਸਾਹਮਣੇ, ਏ ਛੰਨਾ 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 ਛੰਨਾ, ਅੱਜ ਮੇਰੀ ਮੰਨ, ਮੈਂ ਲੱਖਾਂ ਤੇਰੀਆਂ ਮੰਨਾਂ।
ਏ ਕਬੱਡੀ, ਏ ਕਬੱਡੀ, ਏ ਕਬੱਡੀ, ਏ ਕਬੱਡੀ। ਮੈਚ ਸਿਰੇ ਦਾ ਹੈ। ਪਹਿਲਾ ਸੈਮੀਫਾਈਨਲ 6.5 ਤੇ 8 ਨੰਬਰ, 6.5 ਤੇ 8। ਜਿੱਤੂ ਕੌਣ ਇਹ ਸ਼ੱਕ ਤੇ ਰਹਿਣੀ ਹੈ। ਮੇਲਾ ਚੱਲਦਾ ਬੱਛੋਆਣੇ, ਧੱਕ ਤੇ ਪੈਣੀ ਹੈ। ਤਾਂ ਗੁਰਪ੍ਰੀਤ ਵਰੇ ਸਾਹਿਬ ਦਾ ਹਾਕਮ ਵਾਲੀਆ, ਅੱਜ ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ। ਅੱਜ ਜੱਗੂ ਫੜ ਤਿਆਰੀ, ਪੈਂਦੀ ਰੇਡ, ਪਰ ਗੁਰਪ੍ਰੀਤ ਗੁਰਪ੍ਰੀਤ ਹੋਈ ਪਈ ਹੈ।
ਵਾਹ, ਬਰੇ ਬਰੇ ਸਾਹਿਬ ਵਾਲਾ ਕਮਾਲ ਕਰੀ ਜਾਂਦਾ, ਕਈਆਂ ਨੂੰ ਨੀਂਦ ਨਹੀਂ ਆਉਣੀ ਅੱਜ ਦਾ ਮੇਲਾ। ਅੱਜ ਦਾ ਮੇਲਾ ਖੇਡ ਕੇ ਕਿ ਘਰ ਵਿੱਚ ਪਾਇਆ ਹੋਵੇ ਡਰਮ ਲਾਹਣ ਦਾ, ਇਲਾਕੇ ਦਾ ਨਾ ਹੋਵੇ ਥਾਣੇਦਾਰ ਜਾਣਦਾ, ਹਵਾ ਨਾਲ ਹਿੱਲਦੀ ਫਿਰ ਚਾਦਰ ਡਰਾਉਂਦੀ ਆ। ਦੱਸ ਸੱਜਣਾ ਵੇ ਫਿਰ ਨੀਂਦ ਕਿੱਥੋਂ ਆਉਂਦੀ ਆ? ਆਹ ਲੱਗ ਗਿਆ ਠੋਰੀ, ਆਹ ਠੋਰੀ ਠੋਰੀ ਠੋਰੀ।
ਏ ਏ ਉਹ ਬੱਛੋਆਣੇ ਵਾਲਿਓ, ਮੈਚ ਕਿੱਦਾਂ ਲੱਗਦਾ?
ਡੇਢ ਨੰਬਰ ਦਾ ਫਰਕ ਰਹਿ ਗਿਆ, 1.5 ਨੰਬਰ ਦਾ ਫਰਕ ਆ। ਉਹ ਆਉਂਦੇ ਕਬੱਡੀ ਵੇਖਣ ਜਿਨ੍ਹਾਂ ਨੂੰ ਕਬੱਡੀ ਦਾ ਠਰਕਾ।
ਰੇਡ ਕੌਣ ਪਾ ਰਿਹਾ? ਜਿਹੜਾ ਅੜੇ ਮੈਚਾਂ 'ਚ ਟੌਪ ਦੀਆਂ ਪਾ ਜਾਂਦਾ। ਆਓ ਕਹਿੰਦੇ ਸੋਨੀ ਫੱਕਰ ਝੰਡੇ ਵਾਲਾ ਅੱਜ ਤੇ ਦਿਲੋਂ ਜ਼ੋਰ ਮਾਰ ਰਿਹਾ। ਲਓ ਸੋਨੀ ਦੇ ਬਾਪੂ ਜੀ ਵੀ ਤਗੜਾ ਖੇਡਿਆ ਕਿ ਵੱਲ ਤੁੰਮੇ ਦੀ ਕੌੜੀ ਹੁੰਦੀ, ਅਸਰ ਹੁੰਦਾ ਵਿੱਚ ਬੀਆਂ, ਜਿਹੜੇ ਕੰਮ ਮਾਵਾਂ ਕਰਦੀਆਂ ਉਹੀ ਉਹ ਕਰਦੀਆਂ ਧੀਆਂ। ਪਰ ਪੈਂਦੀ ਰੇਡ ਫੱਕਰ ਝੰਡੇ ਵਾਲਾ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਆ ਆ ਆ ਇਹ ਬਰਾਬਰ ਦਿਆਂ ਨੂੰ ਬਰਾਬਰ ਦੇ ਟੱਕਰੇ ਆ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਪਿਆਰ ਨਾਲ, ਪਿਆਰ ਨਾਲ, ਕੋਈ ਗੱਲ
ਮੁੱਕੀ ਵੱਜ ਗਈ ਸੋਨੀ, ਮੁੱਕੀ ਪਿਆਰ ਨਾਲ ਵੱਜ ਗਈ, ਥੋੜੀ ਲੱਗ ਜਾਂਦਾ ਕਈ ਵਾਰੀ, ਕੋਈ ਗੱਲ ਨਹੀਂ, ਉਹ ਵੀ ਬਹੁਤ ਵਧੀਆ ਪਲੇਅਰ ਆ। ਕਿੱਦਾਂ ਬਛਵਾਣੀਆਂ
ਸਿਰਾ ਹੋਇਆ ਪਿਆ, ਸਿਰਾ ਹੋ ਗਿਆ ਅੱਜ ਤੇ ਯਾਰ ਰਿਕਾਰਡ ਹੀ ਟੁੱਟ ਗਿਆ, ਇਕੱਠ ਵਾਲੇ ਵੀ ਰਿਕਾਰਡ ਟੁੱਟ ਗਿਆ ਤੇ ਖਿਡਾਰੀ ਆਉਣ ਵਾਲੇ ਵੀ ਰਿਕਾਰਡ ਟੁੱਟ ਗਿਆ। ਤੇ ਮੈਂ ਤੇ ਸੁਣਿਆ ਵੀ ਇਸ ਸਾਲ ਜਿਹੜੇ ਟਾਈਮਿੰਗ ਵਾਲੇ ਆ ਉਹ ਵੀ ਬੱਛੋਆਣੇ ਵਾਲਿਆਂ ਦੇ ਰਿਕਾਰਡ ਤੋੜਤੇ ਆ। ਤਾਂ ਭੂਰੀ ਛੰਨਾ ਵਾਲਾ ਗੁਰਦੀਪ ਸਿੰਘ ਪਾਉਂਦਾ ਹੋਇਆ ਰੇਡ, ਬੱਛੋਆਣੇ ਦੀ ਸਟਾਪ ਲਾਈਨ ਆ। ਥੋਰੀ ਵਰਗੇ ਮੁੰਡੇ, ਹਰਵਿੰਦਰ ਵਰਗੇ, ਫੱਕਰ ਝੰਡੇ ਦਾ ਸੋਨੀ ਤਿਆਰ ਬਰ ਤਿਆਰ। ਮੈਚ ਕਹਿੰਦੇ ਫਸਿਆ ਪਿਆ, ਮੈਚ ਕਹਿੰਦੇ ਫਸਿਆ ਪਿਆ। ਏ ਇੱਥੇ ਰੱਖ, ਇੱਥੇ ਰੱਖ।
ਥੋਰੀ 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 ਥੋਰੀ।
ਕਿਆ ਬਾਤ ਹੈ, ਥੋਰੀ ਨੇ ਪਾਸਾ ਪਲਟਣ ਵਾਲੀ ਗੱਲ ਕਰਤੀ ਹੈ। ਨਾ ਵਰੇ ਸਾਹਿਬ ਦਾ ਗੁਰਪ੍ਰੀਤ ਆਹ ਭੰਗੜੇ ਪੈਂਦੇ ਆ, ਲੋਕ ਪੱਬਾਂ ਤੇ ਹੋ ਗਏ ਆ, ਅੱਡੀਆਂ ਦਾ ਚੇਤਾ ਭੁੱਲ ਗਿਆ। ਕੋਈ ਲੋਈ ਘੁਮਾ ਰਿਹਾ, ਕੋਈ ਪਰਨਾ ਘੁਮਾ ਰਿਹਾ, ਕੋਈ ਭੰਗੜਾ ਪਾ ਰਿਹਾ। ਪੈਂਦੀ ਰੇਡ, ਇੱਥੇ ਰੱਖ। ਏ ਆਓ ਬੱਲੇ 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 ਬੱਲੇ, ਰਵੀ ਤੇ ਗੁਰਪ੍ਰੀਤ, ਰਵੀ ਤੇ
ਆ ਆ
ਸਿਰਾ ਹੋ ਗਿਆ ਬੱਛੋਆਣੇ, ਸਿਰਾ ਹੋ ਗਿਆ।
ਬੱਛੋਆਣੇ ਸਿਰਾ ਹੋ ਗਿਆ। ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਵੇਂਹਦੀ ਖੜ ਖੜ ਕੇ।
ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ, ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ। ਆਓ ਢੀਲੇ ਨੇ ਕਬੱਡੀ ਪਾਈ ਹੈ।
ਢੀਲੇ ਨੇ ਐਸੇ ਰੇਡ ਤੇ ਲੱਗਦਾ ਜਿੱਤ ਹਾਰ ਦੇ ਫੈਸਲੇ ਗੱਲਾਂ ਹੋਣਗੀਆਂ ਮੇਰੇ ਮਿੱਤਰੋ, ਕਿ ਬੱਛੋਆਣੇ ਮਿੱਤਰੋ ਕਮਾਲ ਹੋਈ ਜਾਂਦੀ ਆ, ਕੌਡੀ ਉੱਤੇ ਦੁਨੀਆ ਦਿਆਲ ਹੋਈ ਜਾਂਦੀ ਆ। ਬੱਛੋਆਣੇ ਪਿੰਡ 'ਚ ਕਮਾਲ ਹੋਈ
ਹੋਈ ਜਾਂਦੀ ਹੈ, ਕੌਡੀ ਉੱਤੇ ਦੁਨੀਆ ਦਿਆਲ ਹੋਈ ਜਾਂਦੀ ਹੈ। ਲਓ ਜਿੱਤਾਂ ਹਾਰਾਂ ਦੇ ਫੈਸਲੇ ਹੋ ਜਾਣੇ ਆ। ਮੈਚ ਕਹਿੰਦੇ ਫਸਿਆ ਹੋਇਆ, ਚੱਕ ਲਈ ਸ਼ੇਰ ਦਾ ਸੀਰਾ ਕਬੱਡੀ ਪਾ ਰਿਹਾ, ਲੋਕ ਕਹਿੰਦੇ ਖੁਸ਼ ਹੈ, ਆ ਦੁਨੀਆ ਖੁਸ਼ ਹੈ। ਲਓ ਸੀਰੇ ਤੇ ਜੱਗੂ ਦੇ ਦਰਮਿਆਨ, ਹਰਜੋ ਪਾਸੇ, ਹਰਜੋ ਪਾਸੇ, ਹਰਜੋ ਪਾਸੇ, ਏ ਸੀਰਾ ਤੇ ਜੱਗੂ, ਸੀਰਾ ਤੇ ਜੱਗੂ, ਸੀਰਾ ਤੇ ਜੱਗੂ, ਸੀਰਾ ਤੇ number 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 number
number number number
raider ਦਾ ਬੱਛੋਆਣਾ ਗੂੰਜਦਾ
ਆ ਵਿਖਾ ਦੇ ਲਾਈਵ ਵਾਲਿਆ, ਵਿਖਾ ਦੇ ਲਾਈਵ ਵਾਲਿਆ, ਵਿਖਾ ਦੇ ਲਾਈਵ ਵਾਲਿਆ।
ਬੱਛੋਆਣਾ ਗੂੰਜਦਾ, ਦਿਖਾ ਦੇ ਲਾਈਵ ਵਾਲਿਆ, ਬੱਛੋਆਣਾ ਗੂੰਜਦਾ।
ਲੈ ਵੀ ਸਗਰਾਜ, ਪਿਆਰ ਦੀਆਂ ਤੰਦਾਂ ਵਿੱਚ ਮੇਲਾ ਏ ਪਰੋ ਗਿਆ, ਬੱਛੋਆਣੇ ਪਿੰਡ ਵਿੱਚ ਸਿਰਾ ਅੱਜ ਹੋ ਗਿਆ।
ਬੱਛੋਆਣੇ ਪਿੰਡ ਵਿੱਚ ਸਿਰਾ ਅੱਜ ਹੋ ਗਿਆ। ਉਹ ਬਾਈ ਮੈਚ ਕਿਵੇਂ ਲੱਗਿਆ?
ਕੀ ਬਾਤ ਹੈ, ਨਜ਼ਾਰੇ ਬੰਨ੍ਹਤੇ। ਉਹ ਭੰਗੜੇ ਪੈਂਦੇ ਦੇਖੋ, ਭੰਗੜੇ ਪੈਂਦੇ ਦੇਖੋ, ਭੰਗੜੇ ਪੈਂਦੇ ਦੇਖੋ। ਮੈਚ ਸਿਰੇ ਦੇ, ਟੀਮਾਂ ਬਹੁਤ ਵਧੀਆ।
ਰਵੀ ਸਰੋਵਾ ਕਹਿੰਦਾ ਇੱਕ ਵਾਰੀ ਫੇਰ ਕਹਿ ਦੇ, ਪਿਆਰ ਦੀਆਂ ਤੰਦਾਂ ਵਿੱਚ ਮੇਲਾ ਏ ਪਰੋ ਗਿਆ ਬੱਛੋਆਣੇ ਪਿੰਡ ਵਿੱਚ।
ਸਿਰਾ ਯਾਰ ਹੋ ਗਿਆ ਬੱਛੋਆਣੇ ਪਿੰਡ ਵਿੱਚ, ਸਿਰਾ ਯਾਰ ਹੋ ਗਿਆ। ਉਹ ਬਾਈ ਜਿਹੜੇ ਜਿਹੜਿਆਂ ਦੇ ਸਿਰਾ ਹੋ ਗਿਆ, ਕਰੀ ਫੇਰ ਸਿਰਾ ਹੋ ਗਿਆ ਯਾਰ। ਲੈ ਵੀ ਪ੍ਰਬੰਧਕੋ, ਤੁਹਾਨੂੰ ਸਾਰੇ ਭਰਾਵਾਂ ਨੂੰ ਮੁਬਾਰਕਬਾਦ। ਉਧਰ ਕੋਰ ਵਾਲਾ ਮਾਨ ਗਾਇਕੀ ਦੀ ਦੁਨੀਆ ਦਾ ਬਹੁਤ ਵੱਡਾ ਨਾਮ ਹੈ। ਵੀਰ ਦੇ ਵੱਲੋਂ ਆਪਣੇ ਦਸਾਂ ਨੌਆਂ ਦੀ ਕਿਰਤ ਕਮਾਈ ਦੇ ਵਿੱਚੋਂ 10,000 ਦਾ ਯੋਗਦਾਨ ਜਿਹੜਾ ਹੈ, ਉਹ ਸਾਡੀ ਸਪੋਰਟਸ ਕਲੱਬ ਨੂੰ ਦਿੱਤਾ ਗਿਆ ਹੈ। ਸੋ ਕੋਰ ਵਾਲੇ ਮਾਨ ਦਾ ਸਾਰੇ ਪ੍ਰਬੰਧਕਾਂ ਵੱਲੋਂ ਤੇ ਸਾਰੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ। ਬੜੀ ਪਿਆਰੀ ਆਵਾਜ਼ ਦਾ ਮਾਲਕ ਹੈ। ਲੈ ਵੀ ਮਾਨਾ, ਤੇਰਾ ਬਹੁਤ ਬਹੁਤ ਧੰਨਵਾਦ।
ਗੋਰੇ ਵਾਲੀਏ ਮਾਨ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਬਾਈ ਵੀਰਾ ਦਾਤੇਵਾਸ, ਬਾਈ ਗੱਗੀ ਨਾਲ ਸੰਪਰਕ ਕਰਾ ਲਵੇ ਸਾਡਾ ਵੀਰ ਵੀਰਾ ਦਾਤੇਵਾਸ।
ਬੂਟੇ ਬਾਈ ਮਰਾਰੀ ਸੇਠ ਜੀ, ਉਹਨਾਂ ਵੱਲੋਂ 15,000 ਕਲੱਬ ਲਈ ਸਹਿਯੋਗ ਆਇਆ ਹੈ। ਪੀਤਾ ਕੈਨੇਡਾ ਤੇ ਬਬਲ ਢੀਂਡਸਾ ਬੱਛੋਆਣੇ ਦੀ ਟੀਮ ਲਈ 500 ਆਇਆ। ਲੈ ਵੀ ਥੋਰੀ ਆਪਣੀ ਮਾਇਆ ਲੈ ਜਾਓ ਮੇਰਾ ਵੀਰ। ਥੋਰੀ ਉਹਨਾਂ ਨੂੰ ਬੇਨਤੀ ਆ ਬੱਛੋਆਣੇ ਦੇ ਖਿਡਾਰੀਆਂ ਨੂੰ, ਉਹ ਮਾਇਆ ਲੈ ਜਾਣ। ਢੰਡੋਲੀ ਸਾਹਿਬ, ਸਤਿ ਸ੍ਰੀ ਅਕਾਲ।
ਅੱਜ ਕਹਿੰਦੇ ਉਲਟ ਫੇਰ ਮਨੀ ਹੋਏ ਨਹੀਂ, ਅਗਲਿਆਂ ਨੇ ਕੀਤੇ ਆ। ਸਿੱਧਾ ਕਹਿ ਭਾਈ, ਡਾਂਗ ਨਾਲ ਕੀਤੇ ਅਗਲਿਆਂ ਨੇ। ਅੱਜ ਤਾਂ ਵੀਰਿਆ ਕਹਿੰਦੇ ਉਲਟ ਫੇਰ ਹੋ ਗਏ, ਮੈਂ ਕਿਹਾ ਕੀਤੇ ਨਹੀਂ ਅਗਲਿਆਂ ਨੇ, ਡਾਂਗ ਨਾਲ ਕੀਤੇ ਆ, ਹਿੱਕ ਜ਼ੋਰ ਨਾਲ ਕੀਤੇ ਆ। ਵੀਰਿਆ ਟੀਮਾਂ ਸਿਰੇ ਦੀਆਂ ਬਣਾਈਆਂ, ਸਾਰੀ ਪ੍ਰਬੰਧਕ ਕਮੇਟੀ ਦਾ।